ਹਾਂਜੀ ਬਾਈ ਜੀ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਤੇ ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਵੀ ਪੂਰੇ ਵਧੀਆ। ਸਵਾਗਤ ਕਰਦੇ ਹਾਂ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ 'ਚ ਵੀਰੇ ਤੁਹਾਡੇ ਲਈ ਇੱਕ ਬਹੁਤ ਵਧੀਆ ਤੇ ਚੰਗੀ ਆਫਰ ਲੈ ਕੇ ਆਏ ਹਾਂ। ਜੇ ਕਿਸੇ ਵੀਰ ਨੇ ਲੈਣੇ ਹੋਏ ਤਾਂ ਆਪਣੇ ਨਾਲ ਕਰ ਲਿਓ ਸੰਪਰਕ। ਕਹਿੰਦੇ ਬਾਈ ਸ਼ਕਲਾਂ ਮਿਲ ਜਾਣਗੀਆਂ, ਨਸਲਾਂ ਨਹੀਂ ਮਿਲਦੀਆਂ। ਕੀ ਕਹਿੰਦੇ? ਸ਼ਕਲਾਂ ਮਿਲ ਜਾਣਗੀਆਂ, ਨਸਲਾਂ ਨਹੀਂ ਮਿਲਦੀਆਂ। ਬਾਈ ਜੀ ਆਪਣੇ ਕੋਲੇ ਸ਼ਕਲਾਂ ਵੀ ਮਿਲਦੀਆਂ ਤੇ ਨਸਲਾਂ ਵੀ ਮਿਲਦੀਆਂ। ਆ ਕਰ ਲਓ ਸ਼ੌਂਕ ਪਹਿਲਾਂ ਤਾਂ। ਆ ਲਓ ਫਿਰ ਬਾਈ ਜੀ, ਪਹਿਲਾਂ ਤੁਹਾਨੂੰ ਸ਼ਕਲਾਂ ਤੇ ਨਸਲਾਂ ਮਿਲਾ ਦਈਏ। ਆ ਲਓ ਜੀ, ਸ਼ਕਲਾਂ ਵੀ ਮਿਲਦੀਆਂ ਤੇ ਨਸਲਾਂ ਵੀ ਮਿਲਦੀਆਂ। ਰੱਤਾ ਚਿੱਟੀਆਂ ਦਾ, ਰੱਤਾ ਖੱਟੀਆਂ ਦਾ, ਦੋਨੇ ਪਿਓ ਪੁੱਤ ਬਾਈ ਜੀ, ਦੋਨੇ ਪਿਓ ਪੁੱਤ। ਕਰ ਲਓ ਸ਼ੌਂਕ ਇਹਨਾਂ ਦਾ ਪਹਿਲਾਂ ਰੱਤਿਆਂ ਦਾ। ਇਹ ਵੀ ਸ਼ਕਲ ਦੇਖ ਲਓ ਤੇ ਆ ਵੀ ਸ਼ਕਲ ਦੇਖ ਲਓ, ਦੋਨੇ ਪਿਓ ਪੁੱਤ ਆ ਬਾਈ ਜੀ। ਇਹ ਇਹ ਸ਼ਕਲਾਂ ਵੀ ਮਿਲਦੀਆਂ ਤੇ ਨਸਲਾਂ ਵੀ ਮਿਲਦੀਆਂ। ਲੈ ਬਾਈ ਜੀ, ਹੁਣ ਤੁਹਾਨੂੰ ਇੱਕ ਹੋਰ ਸ਼ੌਂਕ ਕਰਾਉਂਦੇ ਆ ਸ਼ਕਲਾਂ ਨਸਲਾਂ ਵਾਲਾ। ਆ ਲਓ ਬਾਈ ਜੀ ਫਿਰ ਖੱਟੀਆਂ ਦਾ ਕਬੂਤਰ, ਕਰੋ ਸ਼ੌਂਕ, ਤੇ ਨਾਲ ਖੱਟੀਆਂ ਦੀ ਕਬੂਤਰੀ, ਕਰੋ ਸ਼ੌਂਕ। ਹੁਣ ਤੁਹਾਨੂੰ ਸ਼ਕਲਾਂ ਵੀ ਮਿਲਾ ਦਈਏ ਤੇ ਨਸਲਾਂ ਵੀ ਮਿਲਾ ਦਈਏ। ਆ ਲਓ ਜੀ, ਇਹਨਾਂ ਦੋਵਾਂ ਕਬੂਤਰਾਂ ਦਾ ਸ਼ੌਂਕ ਕਰੋ। ਖੱਟੀਆਂ ਦਾ ਦੇਖੋ ਬਾਈ ਜੀ, ਖੱਟੀਆਂ ਦਾ ਕਿੰਨਾ ਉੱਚਾ ਲੰਮਾ, ਤੇ ਇੱਕ ਉਹ ਅੰਦਰ ਵੜਿਆ ਬੈਠਾ। ਆਹ ਦੇਖੋ ਵੀ ਖੱਟੀਆਂ ਦਾ, ਇਹ ਦੋਨੇ ਭਰਾ ਸਗੇ ਬਾਈ ਜੀ, ਕਰ ਲਓ ਸ਼ੌਂਕ। ਤੇ ਇੱਕ ਇਹਨਾਂ ਦੀ ਭੈਣ ਆ ਹੋਰ। ਆ ਲਓ ਬਾਈ ਜੀ, ਆਹ ਤਿੰਨੇ ਭੈਣ ਭਰਾ ਇਕੱਠੇ ਹੀ ਆ, ਇੱਕੋ ਜਿਹੇ। ਦੇਖੋ ਫਿਰ ਮਿਲਦੀਆਂ ਸ਼ਕਲਾਂ ਵੀ ਤੇ ਨਸਲਾਂ ਵੀ। ਆਹ ਤਿੰਨੇ ਇੱਕੋ ਹੀ ਆ ਬਾਈ, ਇੱਕ ਬਲੱਡ ਲਾਈਨ ਆ। ਇਹਨੂੰ ਪਾਸੇ ਕਰ ਦਿਓ, ਇੱਧਰ ਜਾਲ 'ਚ ਕਰਕੇ ਦਿਖਾਉਂਦੇ ਤੁਹਾਨੂੰ। ਲਓ ਫਿਰ ਬਾਈ ਜੀ, ਕਰੋ ਸ਼ੌਂਕ, ਸ਼ਕਲਾਂ ਵੀ ਮਿਲਦੀਆਂ ਤੇ ਨਸਲਾਂ ਵੀ ਮਿਲਦੀਆਂ। ਆਹ ਵੀ ਖੱਟੀਆਂ ਦਾ, ਆਹ ਵੀ ਖੱਟੀਆਂ ਦਾ ਤੇ ਆਹ ਵੀ ਖੱਟੀਆਂ ਦੀ। ਤੇ ਹੁਣ ਜਿਹੜੀ ਆਪਾਂ ਆਫਰ ਪਾਉਣ ਲੱਗੇ ਆ, ਤੁਹਾਨੂੰ ਉਹਨਾਂ ਦਾ ਸ਼ੌਂਕ ਕਰਾਉਂਦੇ ਆ ਬਾਈ ਜੀ ਲਾਲ ਚੀਨਿਆਂ ਦਾ। ਆਪਾਂ ਕਰਨ ਲੱਗੇ ਆ ਤਿੰਨ ਸੇਲ, ਦੋ ਭਰਾ ਸਕੇ, ਇੱਕ ਉਹਨਾਂ ਦਾ ਪੁੱਤ। ਤਾਂ ਲਓ ਬਾਈ ਜੀ ਫਿਰ ਕਰ ਲਓ ਸ਼ੌਂਕ, ਸ਼ਕਲਾਂ ਵੀ ਮਿਲਦੀਆਂ ਤੇ ਨਸਲਾਂ ਵੀ ਮਿਲਦੀਆਂ। ਦੇਖੋ ਫਿਰ ਬਾਈ ਜੀ, ਸ਼ੌਂਕ ਕਰੋ।
ਇਹ ਤਿੰਨ ਆਪਣੇ ਲਾਲ ਚੀਨੇ ਸੇਲ ਆ ਬਾਈ ਜੀ। ਜੇ ਕਿਸੇ ਵੀਰ ਨੇ ਲੈਣੇ ਹੋਣ ਤਾਂ ਆਪਣੇ ਨਾਲ ਸੰਪਰਕ ਕਰ ਲਵੇ। ਆਪਣਾ ਨੰਬਰ ਹੈਗਾ ਨੜਿਨਵੇਂ ਇਕਵੰਜਾ ਉਨਾਨਵੇਂ ਪੰਜ ਸੋਲਾਂ, ਨੜਿਨਵੇਂ ਇਕਵੰਜਾ ਉਨਾਨਵੇਂ ਪੰਜ ਸੋਲਾਂ। ਤਿੰਨੇ ਚਿੱਟੀਆਂ ਅੱਖਾਂ ਦੇ ਆ ਬਾਈ ਜੀ, ਬਾਬੇ ਧੰਨੇ ਵਾਲੇ ਕਬੂਤਰਾਂ ਦੀ ਨਸਲ ਚੋਂ ਇਹ ਵੀ, ਰੱਤਿਆਂ ਕਬੂਤਰਾਂ ਦੀ ਨਸਲ ਚੋਂ, ਬਾਬੇ ਧੰਨੇ ਵਾਲੇ ਕਬੂਤਰ ਦੀ ਨਸਲ ਆ ਇਹ ਵੀ ਪਿਓਰ। ਤੇ ਪਹਿਲਾਂ ਤਾਂ ਆਹ ਸ਼ੌਂਕ ਕਰੋ ਲਾਲ ਚੀਨਾ ਚਿੱਟੀਆਂ ਦਾ, ਕੱਦ ਕਾਠ ਦੇਖੋ ਬਾਈ ਜੀ ਇਹਦਾ। ਬਾਅਦ ਚ ਆ ਇਹਦਾ ਭਰਾ, ਇਹ ਦੋਨੇ ਸਗੇ ਭਰਾ ਇੱਕ ਝੋਲੀ ਦੇ ਬਾਈ ਜੀ, ਲਾਲ ਸਿਰਾ ਚਿੱਟੀਆਂ ਦਾ। ਤੇ ਆਹ ਅਗਾਂਹ ਪੱਠਾ ਆ ਗਿਆ ਬਾਈ ਜੀ ਇਸ ਲਾਲ ਚੀਨੇ ਦਾ, ਆਹ ਪੱਠਾ ਇਹ ਵੀ ਚਿੱਟੀਆਂ ਦਾ ਲਾਲ ਸਿਰਾ। ਤੇ ਸ਼ੌਂਕ ਕਰ ਲਓ। ਤੇ ਤਿੰਨੇ ਕਬੂਤਰ ਸੇਲ ਆ, ਜੇ ਕਿਸੇ ਵੀਰ ਨੇ ਲੈਣੇ ਹੋਣ ਆਪਣੇ ਨਾਲ ਸੰਪਰਕ ਕਰ ਲਵੇ। ਆਪਣਾ ਨੰਬਰ ਹੈਗਾ ਨੜਿਨਵੇਂ ਇਕਵੰਜਾ ਉਨਾਨਵੇਂ ਪੰਜ ਸੋਲਾਂ, ਨੜਿਨਵੇਂ ਇਕਵੰਜਾ ਉਨਾਨਵੇਂ ਪੰਜ ਆਪਣਾ ਸੋਲਾਂ ਨੰਬਰ ਆ, ਉਨਾਨਵੇਂ ਪੰਜ ਸੋਲਾਂ। ਤੇ ਕਬੂਤਰ ਦੇਖ ਲਓ ਬਾਈ ਜੀ, ਬਥੇਰੇ ਉੱਚੇ ਲੰਮੇ ਆ, ਸ਼ਕਲਾਂ ਵੀ ਮਿਲਦੀਆਂ, ਨਸਲਾਂ ਵੀ ਮਿਲਦੀਆਂ। ਤੇ ਕਰ ਲਓ ਸ਼ੌਂਕ ਤੇ ਵੀਡੀਓ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਤੇ ਆਪਣੇ ਕੋਲ ਜੇ ਕਿਸੇ ਵੀਰ ਨੇ ਲੈਣਾ ਤਾਂ ਚੰਗੀਆਂ ਨਸਲਾਂ ਵੀ ਮਿਲ ਜਾਣਗੀਆਂ, ਸ਼ਕਲਾਂ ਵੀ ਮਿਲ ਜਾਣਗੀਆਂ ਤੇ ਨਸਲਾਂ ਵੀ ਮਿਲ ਜਾਣਗੀਆਂ ਬਾਈ ਜੀ। ਚਲੋ ਫਿਰ ਬਾਈ ਜੀ, ਕਰ ਦਿਓ ਵੀਡੀਓ ਸ਼ੇਅਰ।